ਮਰੇ ਹੋਏ ਪੁੱਤ ਨੂੰ ਲੈ ਕੇ। ਕਹਿੰਦੇ, ਸਾਡੇ ਪੁੱਤ ਨੂੰ ਜਿਉਂਦਾ ਕਰੋ। ਧੀਰਮਲ ਦੇ ਖਿਆਲ 'ਚ ਸੀ, ਜੇ ਗੁਰੂ ਹਰਰਾਏ ਸਾਹਿਬ ਜਿਉਂਦਾ ਨਹੀਂ ਕਰਨਗੇ ਤਾਂ ਰੌਲਾ ਪਾਵਾਂਗੇ, ਇਹਨਾਂ 'ਚ ਕੋਈ ਸ਼ਕਤੀ ਨਹੀਂ ਹੈ, ਤੇ ਜੇ ਜਿਉਂਦਾ ਕਰ ਦੇਣਗੇ ਫਿਰ ਰੌਲਾ ਪਾਵਾਂਗੇ, ਇਹਨਾਂ ਨੇ ਕਰਾਮਾਤ ਦਿਖਾਈ ਹੈ, ਕਿਉਂਕਿ ਵਿਰੋਧ ਤੇ ਕਰਨਾ ਹੀ ਹੈ ਨਾ। ਆਪ ਜੀ ਵੇਖੋ ਨਾ, ਇੱਥੇ ਗੁਰਦੁਆਰਾ ਸਾਹਿਬ 'ਚ ਵੀ ਜਿਹਨੇ ਵਿਰੋਧ ਕਰਨਾ, ਉਹਨੇ ਵਿਰੋਧ ਹੀ ਕਰਨਾ ਹੈ। ਭਾਵੇਂ ਇੱਥੇ ਤੁਸੀਂ ਉਹਨੂੰ ਅੰਮ੍ਰਿਤ ਰੂਪ ਕੀਰਤਨ ਸੁਣਾਓ, ਕਊਆ ਕਾਗ ਕੋ ਅੰਮ੍ਰਿਤ ਰਸ ਪਾਈਐ, ਤ੍ਰਿਪਤੈ ਵਿਸ਼ਟਾ ਖਾਏ ਮੁਖ ਗੋਹੈ। ਕਹਿੰਦੇ ਕਾਂ ਨੂੰ ਤੂੰ ਅੰਮ੍ਰਿਤ ਵੀ ਪਾ ਦੇ, ਪਰ ਉਹਨੇ ਖੁਸ਼ ਉਦੋਂ ਹੀ ਹੋਣਾ ਜਦੋਂ ਉਹਨੂੰ ਗੋਹਾ ਖਾਣ ਦਾ ਮੌਕਾ ਮਿਲੇਗਾ। ਗੁਰੂ ਰਾਮਦਾਸ ਸਾਹਿਬ ਜੀ ਦੇ ਬੋਲ ਆਖਦੇ ਆ। ਹੁਣ ਕੀ ਹੋਇਆ, ਧੀਰਮਲ ਦੇ ਭੇਜੇ ਇਹ ਜਦੋਂ ਕਹਿੰਦੇ ਤੇ ਅਖੀਰ ਗੁਰੂ ਹਰਰਾਏ ਸਾਹਿਬ ਕਹਿੰਦੇ, ਠੀਕ ਹੈ, ਤੁਹਾਡਾ ਪੁੱਤਰ ਜਿੰਦਾ ਕਰ ਦਿੰਦੇ ਆ, ਪਰ ਇਸ ਦੇ ਬਦਲੇ ਕਿਸੇ ਹੋਰ ਨੂੰ ਜਾਣਾ ਪਏਗਾ। ਚੋਜੀ ਪ੍ਰੀਤਮ ਪਿਆਰਿਓ, ਸ਼ੰਕਾ ਨਾ ਕਰਿਆ ਕਰੋ, ਸਾਨੂੰ ਪਤਾ ਇਹੋ ਜਿਹੇ ਇਤਿਹਾਸ ਸੁਣ ਕੇ ਨਾ ਸ਼ੰਕਾ ਕਰਨ ਲੱਗ ਪੈਂਦੇ ਆ। ਸਾਡੇ ਤੇ ਉਹ ਵੱਡੇ ਭਾਗ ਆ, ਜਿੰਨੇ ਪਿੰਡਾਂ ਦੇ ਤੁਹਾਨੂੰ ਥਾਂ ਦਿਖਾਉਣ ਡਏ ਆ ਨਾ, ਤਕਰੀਬਨ ਸਾਰਿਆਂ ਦੇ ਦਰਸ਼ਨ ਕਰਾਏ ਮਹਾਰਾਜ ਜੀ ਨੇ। ਇੱਕ ਡਿੱਖ ਪਿੰਡ ਰਹਿੰਦਾ ਹੈ, ਉਹ ਵੀ ਮਹਾਰਾਜ ਜੀ ਦਸੰਬਰ 'ਚ ਕਰਾਉਣਗੇ ਦਰਸ਼ਨ। ਇੱਕ ਡਿੱਖ ਪਿੰਡ ਰਹਿੰਦਾ। ਅੱਛਾ, ਜਦੋਂ ਮਹਾਰਾਜ ਨੇ ਕਿਹਾ, ਮਾਂ ਤੂੰ ਆਪਣੀ ਜਾਨ ਦੇ ਦੇ, ਕਹਿੰਦੀ, ਨਾ ਨਾ, ਮੈਂ ਨਹੀਂ ਜਾਨ ਦੇਣੀ। ਉਹੀ ਮਾਂ ਜਿਹੜੇ ਮਰੇ ਹੋਏ ਬੱਚੇ ਦੀ। ਪਿਓ ਨੂੰ ਕਿਹਾ, ਤੂੰ ਚਲਿਆ ਜਾ, ਪੁੱਤਰ ਜਿੰਦਾ ਕਰ ਦਿੰਦੇ। ਕਹਿੰਦੇ, ਨਹੀਂ। ਤੇ ਮਹਾਰਾਜ ਕਹਿੰਦੇ, ਹੁਣ ਅਸੀਂ ਬਚਨ ਕੀਤਾ ਹੈ ਭਾਈ, ਕਿਸੇ ਨਾ ਕਿਸੇ ਨੂੰ ਜਾਣਾ ਪੈਣਾ ਹੈ। ਉਹ ਭਾਈ ਜਿਉਣਾ ਖੜਾ ਹੋ ਗਿਆ, ਮਹਾਰਾਜ ਆਪ ਜੀ ਦਾ ਹੁਕਮ ਸਿਰ ਮੱਥੇ, ਮਹਾਰਾਜ ਮੈਨੂੰ ਆਗਿਆ ਬਖਸ਼ੋ, ਮੈਂ ਆਪਣਾ ਜੀਵਨ ਆਪ ਜੀ ਦੇ ਚਰਨਾਂ 'ਚ ਭੇਂਟ ਕਰਦਾ। ਹੁਣ ਇਹਦੇ ਪਿਤਾ ਭਾਈ ਭਗਤੂ ਦਾ ਸੰਸਕਾਰ ਹੋਇਆ ਸੀ ਕਰਤਾਰਪੁਰ ਸਾਹਿਬ, ਅੱਜ ਚਲੇ ਜਾਇਓ ਪਿਆਰਿਓ ਉੱਥੇ, ਭਾਈ ਭਗਤੂ ਦੀ ਸਮਾਧ ਦੇ ਲਾਗੇ ਇਹਦੀ ਸਮਾਧ ਹੈ। ਭਾਈ ਜਿਉਣਾ ਉੱਥੇ ਜਾ ਕੇ ਲੰਮੇ ਪੈ ਗਿਆ ਹੈ, ਇਹਨੇ ਆਪਣਾ ਸਰੀਰ ਛੱਡਿਆ ਹੈ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਉਹ ਬ੍ਰਾਹਮਣ ਦਾ ਪੁੱਤਰ ਜਿੰਦਾ ਹੋਇਆ। ਸਾਰੇ ਫੈਕਟਰ ਹਨ ਉੱਥੇ, ਖੁਦ ਜਾਓ ਦੇਖੋ। ਜਿਉਂਦਾ ਹੋ ਗਿਆ ਭਾਈ ਜਿਉਣਾ। ਜਦੋਂ ਮਹਾਰਾਜ ਜੀ, ਹੁਣ ਭਾਈ ਜਿਉਣਾ ਸਰੀਰ ਛੱਡ ਗਿਆ, ਜਦੋਂ ਸਿੰਘਾਂ ਨੇ ਸੰਸਕਾਰ ਕੀਤਾ ਮਹਾਰਾਜ ਜੀ ਨੇ ਹੱਥੀਂ, ਤੇ ਮਹਾਰਾਜ ਕਹਿੰਦੇ, ਭਾਈ, ਭਾਈ ਜਿਉਣੇ ਦੀ ਕੋਈ ਔਲਾਦ ਹੈ? ਸਿੰਘਾਂ ਨੂੰ ਪੁੱਛਦੇ, ਭਾਈ ਜਿਉਣੇ ਦੀ ਕੋਈ ਔਲਾਦ ਹੈ? ਸਿੰਘਾਂ ਦੱਸਿਆ, ਮਹਾਰਾਜ ਜੀ, ਇਹਦਾ ਵਿਆਹ ਤੇ ਹੋਇਆ ਹੈ ਤੇ ਸੁਣਿਆ ਇਹਦੀ ਪਤਨੀ ਗਰਭਵਤੀ ਹੈ। ਸੁਣਿਆ ਇਹਦੀ ਪਤਨੀ ਗਰਭਵਤੀ ਹੈ। ਤੇ ਗੁਰੂ ਹਰਰਾਏ ਸਾਹਿਬ ਕਹਿੰਦੇ, ਫਿਰ ਸੁਨੇਹਾ ਪਹੁੰਚਾ ਦਿਓ, ਇਹਨਾਂ ਦੇ ਘਰੇ ਪੁੱਤਰ ਹੋਏਗਾ, ਉਹਦਾ ਨਾਂ ਸੰਤ ਦਾਸ ਰੱਖਿਓ, ਉਹਦਾ ਨਾਂ ਸੰਤ ਦਾਸ ਰੱਖਿਓ। ਗੌਰ ਕਰਿਓ ਪਿਆਰਿਓ, ਪਹਿਲਾ ਭਾਈ ਆਦਮ, ਦੂਜਾ ਭਾਈ ਭਗਤੂ, ਤੀਜਾ ਭਾਈ ਗੌਰਾ। ਵੇਖੋ, ਮਹਾਰਾਜ ਦੇ ਦਰ ਤੋਂ ਲੈ ਰਿਹਾ ਬਖਸ਼ਿਸ਼ਾਂ, ਮਹਾਰਾਜ ਦੇ ਦਰ ਤੋਂ ਖੁੰਝ ਵੀ ਗਿਆ, ਮਹਾਰਾਜ ਦੇ ਦਰ ਤੇ ਵਾਪਸ ਵੀ ਆ ਗਿਆ। ਦੂਜਾ ਭਰਾ ਭਾਈ ਜਿਉਣਾ ਮਹਾਰਾਜ ਜੀ ਦੇ